ਪੰਜਾਬੀ ਨੌਜਵਾਨਾਂ ਨੂੰ ਡੌਂਕਰ ਛੱਡ ਕੇ ਭੱਜ ਗਏ ਅਤੇ ਪੰਜਾਬੀ ਨੌਜਵਾਨ ਆਪ ਮੁਹਾਰੇ ਹੀ ਬਾਰਡਰ ਵੱਲ ਨੂੰ ਤੁਰ ਪਏ। ਉਹਨਾਂ ਵਿੱਚੋਂ ਕੁਝ ਸਾਥੀ ਵਿਛੜ ਗਏ ਅਤੇ ਕੁਝ ਇਕੱਠੇ ਕਿਸੇ ਹੋਰ ਪਾਸੇ ਵੱਲ ਨੂੰ ਤੁਰ ਪਏ। ਉਹਨਾਂ ਵਿੱਚੋਂ ਕੁਝ ਨੌਜਵਾਨ ਬਾਰਡਰ ਵੱਲ ਨੂੰ ਪਾਣੀ ਲੈਣ ਤੁਰੇ ਅਤੇ ਅੱਗੇ ਜੋ ਉਹਨਾਂ ਨਾਲ ਬੀਤੀ, ਉਹ ਇੰਝ ਬਿਆਨ ਕੀਤੀ ਜਾ ਰਹੀ ਹੈ। ਜਦੋਂ ਜੱਸੀ ਮਜਾਰੀ ਬਲਾਚੌਰ ਤੇ ਜਸਵੀਰ ਟਿੱਬਾ ਗੜ੍ਹਸ਼ੰਕਰ ਸਾਡੇ ਕੋਲੋਂ ਤੁਰਨ ਲੱਗੇ ਤਾਂ ਮੈਂ ਇੱਕ ਨੋਕੀਆ ਦਾ ਮੋਬਾਈਲ ਉਹਨਾਂ ਦੋਹਾਂ ਨੂੰ ਦੇ ਦਿੱਤਾ। ਮੈਂ ਕਿਹਾ, ਜਦੋਂ ਤੁਸੀਂ ਮੋਰਾਕੋ ਬਾਰਡਰ ਦੀ ਚੌਂਕੀ ਦੇ ਸਾਹਮਣੇ ਪਹੁੰਚਣਾ, ਅਸੀਂ ਓਨੇ ਚਿਰ 'ਚ ਪੱਥਰ ਦੀ ਪਹਾੜੀ 'ਤੇ ਪਹੁੰਚ ਜਾਵਾਂਗੇ ਤੇ ਬਾਰਡਰ ਦੀ ਸੇਧ ਦੇ ਅਨੁਸਾਰ ਅਸੀਂ ਸਾਹਮਣੇ ਬੈਠਾਂਗੇ। ਫਾਸਲਾ ਭਾਵੇਂ ਕਾਫੀ ਦੂਰ ਸੀ। ਉੱਥੇ ਜਾ ਕੇ ਤੁਸੀਂ ਮੋਬਾਈਲ ਦੀ ਲਾਈਟ ਜਗਾ ਦਿਓ ਤੇ ਅਸੀਂ ਅੱਗ ਬਾਲ ਕੇ ਰੱਖਾਂਗੇ। ਅਸੀਂ ਰਾਤ ਨੂੰ ਸੀਰੋਂ ਦੇ ਬੂਝੇ ਪੁੱਟ ਕੇ ਉਹਨਾਂ ਨੂੰ ਬਾਲ ਕੇ ਸੇਕਦੇ ਹੁੰਦੇ ਸੀ। ਜਸਵੀਰ ਤੇ ਜੱਸੀ ਸਾਡੇ ਕੋਲੋਂ ਵਿਦਾ ਲੈ ਕੇ ਮੋਰਾਕੋ ਬਾਰਡਰ ਵੱਲ ਨੂੰ ਤੁਰ ਪਏ। ਉਹ ਵਾਰ-ਵਾਰ ਪਿੱਛੇ ਨੂੰ ਵੇਖੀ ਜਾ ਰਹੇ ਸੀ। ਅਸੀਂ ਵੀ ਦੂਸਰੇ ਪਾਸੇ ਨੂੰ ਜਾ ਰਹੇ ਸੀ ਤੇ ਅਸੀਂ ਵੀ ਵਾਰ-ਵਾਰ ਉਹਨਾਂ ਨੂੰ ਵੇਖੀ ਜਾ ਰਹੇ ਸੀ, ਕਿਉਂਕਿ ਸਾਨੂੰ ਲੱਗਦਾ ਸੀ ਕਿ ਸਾਡੀ ਇਹ ਆਖਰੀ ਮੁਲਾਕਾਤ ਹੈ। ਅਸੀਂ ਅਜੇ ਥੋੜ੍ਹੀ ਹੀ ਦੂਰ ਗਏ ਸੀ ਕਿ ਕੁਲਵਿੰਦਰ ਭਾਜੀ ਬੜਵਾ ਨਵਾਂ ਸ਼ਹਿਰ, ਜਿਨ੍ਹਾਂ ਦੀ ਉਮਰ 45 ਸਾਲ ਦੇ ਕਰੀਬ ਸੀ, ਇੱਕਦਮ ਥੱਲੇ ਡਿੱਗ ਪਏ। ਅਸੀਂ ਸਾਰੇ ਡਰ ਗਏ। ਭਾਜੀ ਪਾਣੀ ਮੰਗ ਰਹੇ ਸੀ। ਸਾਡੇ ਕੋਲ ਸਿਰਫ ਅੱਧਾ ਗਿਲਾਸ ਪਾਣੀ ਦਾ ਸੀ। ਅਸੀਂ ਫਟਾਫਟ ਬੋਤਲ ਦੇ ਢੱਕਣ ਵਿੱਚ ਪਾਣੀ ਪਾ ਕੇ ਭਾਜੀ ਦੇ ਮੂੰਹ ਵਿੱਚ ਪਾਇਆ। ਭਾਜੀ ਹੋਰ ਪਾਣੀ ਮੰਗ ਰਹੇ ਸੀ। ਅਸੀਂ ਸਾਰਾ ਪਾਣੀ ਭਾਜੀ ਨੂੰ ਪਿਆ ਦਿੱਤਾ। ਹੁਣ ਸਾਡੇ ਕੋਲ ਇੱਕ ਖਾਲੀ ਪਾਣੀ ਦੀ ਬੋਤਲ ਰਹਿ ਗਈ। ਪਾਣੀ ਪੀ ਕੇ ਉਹ ਥੋੜ੍ਹਾ ਸੁਰਤ ਵਿੱਚ ਤਾਂ ਆਏ, ਪਰ ਹਿੰਮਤ ਨਾ ਜੁਟਾ ਸਕੇ। ਉਹ ਰੋਣ ਲੱਗ ਪਏ ਤੇ ਕਹਿੰਦੇ, ਤੁਸੀਂ ਜਾਂ ਮੈਨੂੰ ਮਾਰ ਦਿਓ ਜਾਂ ਇੱਥੇ ਛੱਡ ਦਿਓ, ਮੈਂ ਤੁਰ ਨਹੀਂ ਜੇ ਸਕਦਾ। ਭਾਜੀ ਦੇ ਬੂਟਾਂ ਦੇ ਸੋਲ ਟੁੱਟੇ ਹੋਣ ਕਰਕੇ ਕੱਪੜੇ ਦੀਆਂ ਲੀਰਾਂ ਨਾਲ ਬੰਨ੍ਹੇ ਹੋਏ ਸੀ। ਉਹਨਾਂ ਦੀ ਉਮਰ ਵੀ ਜ਼ਿਆਦਾ ਸੀ। ਅਸੀਂ ਭਾਜੀ ਦੀਆਂ ਲੱਤਾਂ ਦੀ ਮਾਲਸ਼ ਕਰਨ ਲੱਗ ਪਏ। ਅਸੀਂ ਭਰੇ ਮਨ ਨਾਲ ਕਹੀ ਜਾਈਏ, ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ, ਕੋਈ ਨਹੀਂ, ਆਪਾਂ ਹੌਲੀ-ਹੌਲੀ ਚੱਲਾਂਗੇ। ਅਖੀਰ ਉਹ ਸੰਭਲ ਗਏ। ਸਤਨਾਮ ਐਮਾ ਆਲੋਵਾਲ ਬਲਾਚੌਰ ਤੇ ਧਰਮਿੰਦਰ ਰਮਰਾਏਪੁਰ ਨਵਾਂ ਸ਼ਹਿਰ, ਦੋਹਾਂ ਨੇ ਆਪਣੇ ਮੋਢਿਆਂ ਨਾਲ ਮੋਢੇ ਲਾ ਕੇ ਭਾਜੀ ਨੂੰ ਹੌਲੀ-ਹੌਲੀ ਤੋਰਿਆ। ਅਸੀਂ ਜਿਵੇਂ-ਜਿਵੇਂ ਤੁਰਦੇ, ਸਾਡੀ ਭੁੱਖ ਤੇ ਪਿਆਸ ਵੱਧਦੀ ਜਾਂਦੀ। ਹੁਣ ਸਾਡੇ ਕੋਲ ਨਾ ਪੀਣ ਲਈ ਪਾਣੀ ਸੀ ਤੇ ਨਾ ਖਾਣ ਲਈ ਕੋਈ ਚੀਜ਼। ਇੱਕ ਤਾਂ ਰੇਤ ਵਿੱਚ ਤੁਰਨਾ ਬਹੁਤ ਮੁਸ਼ਕਿਲ ਸੀ, ਦੂਜਾ ਅਸੀਂ ਥੱਕੇ ਬਹੁਤ ਹੋਏ ਸੀ। ਅਸੀਂ ਜਦੋਂ ਔਖੇ ਸੌਖੇ ਥੋੜ੍ਹੀ ਦੂਰ ਹੋਰ ਗਏ ਤਾਂ ਸਾਡੀ ਸਾਰਿਆਂ ਦੀ ਬੱਸ ਹੋ ਗਈ, ਕਿਉਂਕਿ 3-4 ਦਿਨਾਂ ਤੋਂ ਅਸੀਂ ਕੁਝ ਵੀ ਨਹੀਂ ਸੀ ਖਾਧਾ। ਅਸੀਂ ਪਾਣੀ ਨੂੰ ਬਹੁਤ ਤਰਸਦੇ ਸੀ। ਕੁਲਵਿੰਦਰ ਭਾਜੀ ਫਿਰ ਡਿੱਗ ਪਏ। ਸਾਡੇ ਸਾਰਿਆਂ ਦੇ ਬੁੱਲ੍ਹ ਸੁੱਕੇ, ਮੂੰਹਾਂ 'ਤੇ ਝੱਗ ਜੰਮੀ ਤੇ ਅੱਖਾਂ ਕਾਲੀਆਂ ਹੋਈਆਂ ਪਈਆਂ ਸੀ। ਹੁਣ ਭਾਜੀ ਦੇ ਮੂੰਹ ਵਿੱਚੋਂ ਪਾਣੀ ਵੀ ਨਹੀਂ ਸੀ ਕਹਿ ਹੁੰਦਾ।
ਉਹ ਹੁਣ ਹੱਥ ਨਾਲ ਸਿਰਫ ਇਸ਼ਾਰਾ ਹੀ ਕਰਦੇ ਸੀ। ਹੁਣ ਸਾਡੀ ਵੀ ਹਾਲਤ ਖਰਾਬ ਸੀ। ਅਸੀਂ ਫਿਰ ਖੁਦ ਉੱਥੇ ਹੀ ਬੈਠ ਗਏ। ਅਜੇ ਸਾਨੂੰ ਥੋੜ੍ਹਾ ਚਿਰ ਬੈਠਿਆਂ ਨੂੰ ਹੋਇਆ ਸੀ ਕਿ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਅਸੀਂ ਸਾਰੇ ਡਰ ਕੇ ਇੱਕ ਦੂਜੇ ਵੱਲ ਵੇਖਣ ਲੱਗੇ। ਸਾਨੂੰ ਸ਼ੱਕ ਹੋ ਗਿਆ ਕਿ ਦੋਵੇਂ ਵੀਰ ਬਾਰਡਰ 'ਤੇ ਪਹੁੰਚ ਗਏ ਹੋਣਗੇ ਤੇ ਗੋਲੀਆਂ ਉਹਨਾਂ ਉੱਪਰ ਹੀ ਚੱਲੀਆਂ ਹੋਣਗੀਆਂ। ਅਸੀਂ ਬਹੁਤ ਘਬਰਾਏ ਪਰ ਬੇਵੱਸ। ਜਦੋਂ ਰਾਤ ਦੇ 11 ਵਜੇ ਅਸੀਂ ਅੱਗ ਬਾਲ ਕੇ ਸੇਕਣ ਲੱਗ ਪਏ, ਪਰ ਬਾਰਡਰ 'ਤੇ ਪਾਣੀ ਲੈਣ ਗਏ ਦੋਵਾਂ ਵੀਰਾਂ ਦਾ ਕੋਈ ਵੀ ਇਸ਼ਾਰਾ ਨਾ ਮਿਲਿਆ। ਸਾਨੂੰ ਸਮਝ ਨਹੀਂ ਸੀ ਆ ਰਹੀ ਕਿ ਦੋਵੇਂ ਵੀਰ ਬਚ ਗਏ ਜਾਂ। ਇੱਧਰ ਭਾਜੀ ਦੀ ਹਾਲਤ ਵੇਖੀ ਨਹੀਂ ਸੀ ਜਾਂਦੀ। ਅਸੀਂ ਸਾਰੇ ਪਾਣੀ ਨੂੰ ਤੜਫ ਰਹੇ ਸੀ। ਅਸੀਂ ਕਾਫੀ ਸੋਚ ਵਿਚਾਰ ਤੋਂ ਬਾਅਦ ਫੈਸਲਾ ਕੀਤਾ ਅਤੇ ਨਿੱਕੂ ਸੁੱਜੋਂ ਨਵਾਂ ਸ਼ਹਿਰ ਅਤੇ ਜਿੰਦੀ ਬੋਪਾਰਾਏ ਦੋਵਾਂ ਵੀਰਾਂ ਦੀ ਡਿਊਟੀ ਲਾਈ ਕਿ ਤੁਸੀਂ ਮੋਰਾਕੋ ਦੇ ਬਾਰਡਰ ਕੋਲ ਜਸਵੀਰ ਤੇ ਜੱਸੀ ਨੂੰ ਵੇਖ ਕੇ ਆਓ। ਹੁਣ ਇਹ ਦੋਵੇਂ ਵੀ ਸਾਡੇ ਗਲੇ ਲੱਗ ਕੇ ਕਾਫੀ ਭਾਵੁਕ ਹੋਏ। ਫਿਰ ਸਾਡੇ ਕੋਲੋਂ ਵਿਦਾ ਲੈ ਕੇ ਬਾਰਡਰ ਵੱਲ ਚੱਲ ਪਏ। ਅਸੀਂ ਬਹੁਤ ਘਬਰਾਏ ਹੋਏ ਸੀ ਕਿਉਂਕਿ ਸਾਡੀ ਗਿਣਤੀ ਘਟਦੀ ਜਾ ਰਹੀ ਸੀ, ਪਰ ਹੋਰ ਕੋਈ ਚਾਰਾ ਵੀ ਤਾਂ ਨਹੀਂ ਸੀ। ਨਿੱਕੂ ਤੇ ਜਿੰਦੀ ਰਾਤ ਦੇ 1:30 ਵਜੇ ਸਾਡੇ ਕੋਲ ਵਾਪਸ ਪਰਤ ਆਏ। ਅਸੀਂ ਉਤਸੁਕਤਾ ਨਾਲ ਉਹਨਾਂ ਵੱਲ ਵੇਖਿਆ। ਉਹ ਕਹਿੰਦੇ, ਸਾਨੂੰ ਕੋਈ ਵੀ ਨਹੀਂ ਦਿਸਿਆ। ਸਾਡੀ ਸ਼ੱਕ ਹਕੀਕਤ 'ਚ ਬਦਲ ਗਈ ਕਿ ਜਸਵੀਰ ਤੇ ਜੱਸੀ ਨੂੰ ਮੋਰਾਕੋ ਮਿਲਟਰੀ ਨੇ ਗੋਲੀਆਂ ਨਾਲ ਮਾਰ ਦਿੱਤਾ ਹੈ। ਅਸੀਂ ਬਹੁਤ ਤੜਫੇ। ਸਾਨੂੰ ਉਸ ਸਮੇਂ ਰੋਣ ਤੋਂ ਸਿਵਾਏ ਕੁਝ ਨਹੀਂ ਸੀ ਸੁੱਝਦਾ, ਪਰ ਰੋਣ ਨਾਲ ਮਸਲਾ ਹੱਲ ਨਹੀਂ ਸੀ ਹੁੰਦਾ। ਸਾਡੀ ਭੁੱਖ ਤੇ ਪਿਆਸ ਵੀ ਸਾਨੂੰ ਤੜਪਾਉਣ ਲੱਗ ਪਈ। ਸੱਚੇ ਪਾਤਸ਼ਾਹ ਜਾਣਦਾ ਜਾਂ ਅਸੀਂ ਉਸ ਸਮੇਂ ਸਾਡੀ ਕੀ ਹਾਲਤ ਸੀ, ਅਸੀਂ ਜਾਣਦੇ ਹਾਂ। ਇੱਥੋਂ ਤੱਕ ਕਿ ਅਸੀਂ ਘਾਹ ਨੂੰ ਤਰਸਣ ਲੱਗੇ, ਪਰ ਰੇਤ ਵਿੱਚ ਸਾਨੂੰ ਘਾਹ ਵੀ ਖਾਣ ਨੂੰ ਨਹੀਂ ਮਿਲਿਆ। ਅਸੀਂ ਪੱਤੇ ਖਾਣ ਨੂੰ ਤਰਸਦੇ, ਪਰ ਰੇਤ ਦੇ ਮਾਰੂਥਲ 'ਚ ਪੱਤੇ ਵੀ ਖਾਣ ਨੂੰ ਨਹੀਂ ਸੀ ਮਿਲਦੇ। ਅਖੀਰ ਜਦੋਂ ਪਿਆਸ ਬਰਦਾਸ਼ਤ ਤੋਂ ਬਾਹਰ ਹੋ ਗਈ ਤਾਂ ਅਸੀਂ ਆਖਰੀ ਹੀਲਾ ਵਰਤਣ 'ਤੇ ਮਜਬੂਰ ਹੋ ਹੀ ਗਏ। ਮੈਂ ਖਾਲੀ ਬੋਤਲ ਵਿੱਚ ਪਿਸ਼ਾਬ ਕੀਤਾ ਤੇ ਥੋੜ੍ਹਾ ਚਿਰ ਬੋਤਲ ਦਾ ਢੱਕਣ ਖੁੱਲ੍ਹਾ ਰੱਖਿਆ। ਬਾਕੀ ਸਾਰੇ ਮੈਨੂੰ ਕਹਿ ਰਹੇ ਸੀ, ਜਲਦੀ ਜਲਦੀ ਪੀ, ਸਾਨੂੰ ਵੀ ਪਿਆਸ ਲੱਗੀ ਹੈ, ਅਸੀਂ ਵੀ ਆਪੋ ਆਪਣਾ ਪਿਸ਼ਾਬ ਪੀਣਾ ਹੈ। ਜਦੋਂ ਮੈਂ ਆਪਣੇ ਪਿਸ਼ਾਬ ਦਾ ਇੱਕ ਘੁੱਟ ਪੀਤਾ ਤੇ ਉਸੇ ਤਰ੍ਹਾਂ ਬਾਹਰ ਨਿਕਲ ਗਿਆ ਕਿਉਂਕਿ ਕੌੜਾ ਬਹੁਤ ਸੀ, ਪਰ ਮੈਂ ਇਸ ਨੂੰ ਸੁੱਟ ਵੀ ਨਹੀਂ ਸੀ ਸਕਦਾ ਕਿਉਂਕਿ ਪਿਆਸ ਬਹੁਤ ਲੱਗੀ ਸੀ। ਮੈਨੂੰ ਦੁਚਿੱਤੀ 'ਚ ਵੇਖ ਕੇ ਜਿੰਦੀ ਕਹਿਣ ਲੱਗਾ, ਭਾਅ ਜੀ, ਮੇਰੀ ਜੇਬ ਵਿੱਚ ਖੰਡ ਹੈ, ਉਹ ਪਾ ਕੇ ਪੀ ਲਓ। ਜਦੋਂ ਅਸੀਂ ਡੌਂਕੀ ਲਾਉਣ ਜਾਂਦੇ ਸੀ, ਅਸੀਂ ਡੌਂਕਰਾਂ ਤੋਂ ਖੰਡ ਲੈ ਕੇ ਜੇਬਾਂ ਵਿੱਚ ਪਾ ਲੈਂਦੇ ਸੀ। ਫਿਰ ਮੈਂ ਖੰਡ ਪਾ ਕੇ ਆਪਣਾ ਪਿਸ਼ਾਬ ਅੱਖਾਂ ਮੀਚ ਕੇ ਪੀ ਗਿਆ।
ਫਿਰ ਧਰਮਿੰਦਰ ਨੇ, ਫਿਰ ਇੰਦਰਜੀਤ ਮਹਿਤਪੁਰ ਤੇ ਨਿੱਕੂ ਨੇ ਵੀ ਇਸੇ ਤਰ੍ਹਾਂ ਹੀ ਆਪੋ ਆਪਣਾ ਪਿਸ਼ਾਬ ਪੀਤਾ। ਸਾਡੇ ਕੋਲ ਬੋਤਲ ਤਾਂ ਇੱਕ ਹੀ ਸੀ, ਬਾਕੀ ਖਾਲੀ ਬੋਤਲਾਂ ਸਾਰੀਆਂ ਜਸਵੀਰ ਤੇ ਜੱਸੀ ਨੂੰ ਦੇ ਦਿੱਤੀਆਂ ਸੀ। ਪਰ ਨਾ ਤਾਂ ਉਹ ਦੋਵੇਂ ਵੀਰ ਵਾਪਸ ਆਏ ਤੇ ਨਾ ਹੀ ਪਾਣੀ ਤੇ ਨਾ ਹੀ ਖਾਲੀ ਬੋਤਲਾਂ। ਹੁਣ ਅਸੀਂ ਖਾਲੀ ਬੋਤਲਾਂ ਨੂੰ ਵੀ ਤਰਸ ਰਹੇ ਸੀ ਕਿ ਜੇ ਸਾਡੇ ਕੋਲ ਖਾਲੀ ਬੋਤਲਾਂ ਹੁੰਦੀਆਂ, ਅਸੀਂ ਆਪਣੀ ਮਰਜ਼ੀ ਨਾਲ ਉਹਨਾਂ ਬੋਤਲਾਂ ਵਿੱਚ ਆਪੋ ਆਪਣਾ ਪਿਸ਼ਾਬ ਕਰਕੇ ਪੀਂਦੇ, ਪਰ ਖਾਲੀ ਬੋਤਲਾਂ ਵੀ ਨਹੀਂ ਮਿਲੀਆਂ। ਜਦੋਂ ਜਿੰਦੀ ਬੋਤਲ ਨਾਲ ਆਪਣਾ ਪਿਸ਼ਾਬ ਪੀਣ ਲੱਗਾ ਤਾਂ ਇੱਕ ਹੋਰ ਵੀਰ ਕਹਿੰਦਾ, ਮੈਨੂੰ ਤਾਂ ਪਿਸ਼ਾਬ ਵੀ ਨਹੀਂ ਆਇਆ, ਤੂੰ ਮੈਨੂੰ ਆਪਣਾ ਥੋੜ੍ਹਾ ਜਿਹਾ ਪਿਸ਼ਾਬ ਦੇ ਦੇ। ਜਿੰਦੀ ਕਹਿੰਦਾ, ਮੈਨੂੰ ਵੀ ਪਿਆਸ ਲੱਗੀ ਹੈ, ਮੈਂ ਵੀ ਪੀਣਾ। ਫਿਰ ਅਸੀਂ ਜਿੰਦੀ ਦੀਆਂ ਮਿੰਨਤਾਂ ਕਰਕੇ ਉਸ ਨੂੰ ਮਨਾ ਲਿਆ ਕਿ ਉਹ ਦੂਜੇ ਵੀਰ ਨੂੰ ਵੀ ਆਪਣਾ ਥੋੜ੍ਹਾ ਪਿਸ਼ਾਬ ਪੀਣ ਨੂੰ ਦੇ ਦੇਵੇ। ਫਿਰ ਉਹ ਵੀਰ ਲੰਮਾ ਪੈ ਗਿਆ ਤੇ ਜਿੰਦੀ ਨੇ ਬੋਤਲ ਨਾਲ ਇੱਕ ਢੱਕਣ ਵਿੱਚ ਪਿਸ਼ਾਬ ਪਾ ਕੇ ਉਸ ਦੇ ਮੂੰਹ ਵਿੱਚ ਪਾਇਆ। ਉਹ ਵੀਰ ਹੋਰ ਮੰਗ ਰਿਹਾ ਸੀ, ਪਰ ਜਿੰਦੀ ਨੇ ਕਿਹਾ, ਮੈਂ ਵੀ ਪੀਣਾ। ਇਹ ਸਾਡਾ ਪਿਆਸ ਬੁਝਾਉਣ ਦਾ ਆਖਰੀ ਹਥਿਆਰ ਸੀ, ਪਰ ਤਜਰਬਾ ਪਹਿਲਾ। ਫਿਰ ਵੀ ਪਿਸ਼ਾਬ ਨਾਲ ਸਾਡੀ ਪਿਆਸ ਬੁਝੀ ਨਹੀਂ, ਸਗੋਂ ਅੰਦਰ ਹੋਰ ਅੱਗ ਲੱਗ ਗਈ। ਕੁਲਵਿੰਦਰ ਭਾਜੀ, ਰਣਜੀਤ ਯੂਪੀ ਵਾਲਾ, ਕਾਲਾ ਮਹਿਤਪੁਰ ਨੇ ਸਾਡੀ ਹਾਲਤ ਵੇਖ ਕੇ ਆਪਣਾ ਪਿਸ਼ਾਬ ਨਾ ਪੀਤਾ। ਯੂਪੀ ਵਾਲਾ ਵੀਰ ਤਾਂ ਦੁਖੀ ਹੋ ਕੇ ਕਹਿੰਦਾ ਹੁੰਦਾ ਸੀ, ਖਾਲੀ ਡੱਬਾ ਖਾਲੀ ਬੋਤਲ ਲੈ ਲੈ ਮੇਰੇ ਯਾਰ, ਖਾਲੀ ਸੇ ਨਾ ਨਫ਼ਰਤ ਕਰਨਾ, ਖਾਲੀ ਸਭ ਸੰਸਾਰ। ਹੁਣ ਅਸੀਂ ਸਿਰਫ ਪਾਣੀ ਪੀਣ ਲਈ ਤੜਫ ਰਹੇ ਸਾਂ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰ ਰਹੇ ਸਾਂ ਕਿ ਹੇ ਸੱਚੇ ਪਾਤਸ਼ਾਹ, ਜਾਂ ਸਾਨੂੰ ਪਾਣੀ ਮਿਲ ਜਾਵੇ ਜਾਂ ਮੌਤ। ਹੁਣ ਨਾ ਤਾਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਤੇ ਨਾ ਹੀ ਮਾਤਾ ਪਿਤਾ ਨੂੰ ਯਾਦ ਕਰਦੇ ਤੇ ਨਾ ਹੀ ਸਪੇਨ ਜਾਣ ਬਾਰੇ ਸੋਚਦੇ ਸੀ। ਹੁਣ ਤਾਂ ਅਸੀਂ ਸੱਚੇ ਪਾਤਸ਼ਾਹ ਨੂੰ ਕਹਿ ਰਹੇ ਸੀ ਕਿ ਤੁਸੀਂ ਰੱਖਣਹਾਰ ਹੋ, ਤੁਸੀਂ ਬਖਸ਼ਣਹਾਰ ਹੋ, ਤੁਹਾਡੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ। ਹੇ ਸੱਚੇ ਪਾਤਸ਼ਾਹ, ਤੁਸੀਂ ਵੱਡੇ ਵੱਡੇ ਠੱਗ ਤਾਰ ਦਿੱਤੇ, ਸੱਜਣ ਠੱਗ ਵਰਗੇ ਤੇ ਵੇਸਵਾਵਾਂ ਤਾਰ ਦਿੱਤੀਆਂ ਗਣਕਾ ਵਰਗੀਆਂ। ਹੇ ਸੱਚੇ ਪਾਤਸ਼ਾਹ, ਸਾਨੂੰ ਪਾਪੀਆਂ ਨੂੰ ਵੀ ਇੱਕ ਵਾਰ ਬਚਾ ਲਓ। ਅਸੀਂ ਹੋਰ ਕੁਝ ਨਹੀਂ ਮੰਗਦੇ, ਬਸ ਸਾਨੂੰ ਇੱਕ ਵਾਰ ਪਾਣੀ ਰੱਜ ਕੇ ਮਿਲ ਜਾਵੇ, ਫਿਰ ਭਾਵੇਂ ਸਾਡੀ ਮੌਤ ਹੋ ਜਾਵੇ। ਹੇ ਵਾਹਿਗੁਰੂ, ਜਾਂ ਸਾਨੂੰ ਇਸ ਦੇਸ਼ ਵਿੱਚ ਭਾਵੇਂ ਸਾਰੀ ਉਮਰ ਲਈ ਜੇਲ੍ਹ ਹੋ ਜਾਵੇ, ਸਾਨੂੰ ਸਿਰਫ ਪਾਣੀ ਮਿਲੀ ਜਾਵੇ, ਅਸੀਂ ਸਾਰੀ ਉਮਰ ਸੇਵਾ ਸਿਮਰਨ ਹੀ ਕਰਾਂਗੇ, ਹੋਰ ਕੋਈ ਕੰਮ ਨਹੀਂ ਕਰਾਂਗੇ। ਹੁਣ ਸਾਡੀ ਆਤਮਾ ਤੜਫ ਰਹੀ ਹੈ ਤੇ ਰੋ ਰਹੀ ਹੈ। ਮੈਂ ਸੁਣਿਆ ਸੀ ਕਿ ਜਦੋਂ ਆਤਮਾ ਮੋਹ ਮਾਇਆ ਤੇ ਲਾਲਚਾਂ ਨੂੰ ਛੱਡ ਕੇ ਤੜਫਦੀ ਹੈ ਤਾਂ ਫਿਰ ਪਰਮਾਤਮਾ ਨੂੰ ਪ੍ਰਗਟ ਹੋਣਾ ਹੀ ਪੈਂਦਾ ਹੈ। ਆਤਮਾ ਹੀ ਪਰਮਾਤਮਾ ਹੈ। ਹੁਣ ਸਾਨੂੰ ਕਿਸੇ ਭੈਣ ਭਰਾ ਜਾਂ ਰਿਸ਼ਤੇਦਾਰ ਤੋਂ ਕੋਈ ਆਸ ਨਹੀਂ ਸੀ, ਸਿਰਫ ਪਰਮਾਤਮਾ 'ਤੇ ਹੀ ਵਿਸ਼ਵਾਸ ਸੀ।
ਹੁਣ ਅਸੀਂ ਮੋਰਾਕੋ ਬਾਰਡਰ ਤੋਂ ਵੀ ਕਾਫੀ ਦੂਰ ਸੀ। ਅਸੀਂ ਸਾਰਿਆਂ ਨੇ ਤੜਕੇ 3:30 ਵਜੇ ਸਲਾਹ ਕੀਤੀ ਕਿ ਅਸੀਂ ਵੀ ਮੋਰਾਕੋ ਦੇ ਬਾਰਡਰ 'ਤੇ ਚੱਲੀਏ। ਅਸੀਂ ਤੜਕੇ 3:30 ਵਜੇ ਹੀ ਤੁਰ ਪਏ ਤੇ ਮਰਦੇ ਟੁੱਟਦੇ ਦਿਨ ਦੇ 11 ਵਜੇ ਤੱਕ ਬਾਰਡਰ ਕੋਲ ਜਾ ਪਹੁੰਚੇ। ਸਾਨੂੰ ਵੇਖ ਕੇ ਮੋਰਾਕੋ ਬਾਰਡਰ ਦੀ ਮਿਲਟਰੀ ਵਾਲਿਆਂ ਨੇ ਹਵਾਈ ਫਾਇਰ ਸ਼ੁਰੂ ਕਰ ਦਿੱਤੀ। ਪਰ ਅਸੀਂ ਵੀ ਸੋਚ ਕੇ ਆਏ ਸੀ ਕਿ ਵਾਪਸ ਨਹੀਂ ਭੱਜਣਾ। ਅਸੀਂ ਰੋਂਦੇ ਰੋਂਦੇ ਸਾਰਿਆਂ ਨੇ ਆਪਣੇ ਹੱਥ ਉੱਪਰ ਨੂੰ ਕਰ ਲਏ। ਹੁਣ ਅਸੀਂ ਮੋਰਾਕੋ ਦੇ ਬਾਰਡਰ ਤੋਂ ਸਿਰਫ 15 ਗਜ ਦੂਰ ਬੈਠ ਕੇ ਰੋ ਰਹੇ ਸੀ। ਅਸੀਂ ਸਾਰਿਆਂ ਨੇ ਆਪਣੇ ਗੋਡੇ ਥੱਲੇ ਲਾ ਕੇ ਹੱਥ ਉੱਪਰ ਕਰ ਲਏ ਤੇ ਰੋਂਦੇ ਰੋਂਦੇ ਕਹਿਣ ਲੱਗੇ, ਅੱਬੂ ਅੱਲਾ ਮਈਆਂ, ਭਾਵ ਪਾਣੀ, ਅੱਲਾ ਅਕਲ, ਭਾਵ ਖਾਣਾ, ਮਈਆਂ। ਇਸ ਦੇ ਨਾਲ ਹੀ ਅਸੀਂ ਫੌਜੀਆਂ ਨੂੰ ਪਾਣੀ ਤੇ ਖਾਣੇ ਵਾਸਤੇ ਇਸ਼ਾਰੇ ਕਰ ਰਹੇ ਸਾਂ। ਫੌਜੀ ਸਾਨੂੰ ਚੁੱਪਚਾਪ ਤਰਸ ਭਰੀ ਨਿਗਾਹ ਤੇ ਹੈਰਾਨੀ ਨਾਲ ਵੇਖਣ ਲੱਗੇ। ਇੱਕ ਫੌਜੀ ਨੇ ਫਟਾਫਟ ਆਪਣਾ ਇੰਟਰਨੈਸ਼ਨਲ ਵਾਇਰਲੈਸ ਸੈੱਟ ਕੱਢਿਆ। ਉਸ ਨੇ ਆਪਣੀ ਭਾਸ਼ਾ ਵਿੱਚ ਵਾਇਰਲੈਸ ਕੀਤੀ ਤੇ ਅੱਧੇ ਘੰਟੇ 'ਚ ਹੀ 25-30 ਗੱਡੀਆਂ ਮਿਲਟਰੀ ਦੀਆਂ ਭਰ ਕੇ ਆ ਗਈਆਂ। ਅਸੀਂ ਹੋਰ ਫੌਜੀ ਆਏ ਵੇਖ ਕੇ ਹੋਰ ਉੱਚੀ ਉੱਚੀ ਰੋਣ ਲੱਗ ਪਏ। ਸਾਡੇ ਦਿਲ ਵੀ ਧੜਕ ਰਹੇ ਸੀ ਕਿ ਪਤਾ ਨਹੀਂ ਕੀ ਹੋਣ ਵਾਲਾ ਹੈ, ਪਰ ਅਸੀਂ ਕਿਸੇ ਵੀ ਹਾਲਤ 'ਚ ਪਿੱਛੇ ਨਹੀਂ ਸੀ ਮੁੜਨਾ ਚਾਹੁੰਦੇ। 100-150 ਫੌਜੀ ਬਾਰਡਰ ਦੀ ਮਿੱਟੀ ਦੀ ਵੱਟ ਉੱਪਰ ਖੜ੍ਹੇ ਹੋ ਗਏ। ਉਹਨਾਂ ਫੌਜੀਆਂ ਵਿੱਚੋਂ 6-7 ਫੌਜੀ ਅਫਸਰਾਂ ਨੇ ਸਾਨੂੰ ਚੁੱਪ ਹੋਣ ਦਾ ਇਸ਼ਾਰਾ ਕੀਤਾ ਤੇ ਇੰਗਲਿਸ਼ ਵਿੱਚ ਸਾਨੂੰ ਪੁੱਛਿਆ, ਤੁਸੀਂ ਕੌਣ ਹੋ ਤੇ ਕਿਹੜੇ ਦੇਸ਼ ਦੇ ਰਹਿਣ ਵਾਲੇ ਹੋ? ਅਸੀਂ ਸੰਖੇਪ 'ਚ ਜਵਾਬ ਦਿੱਤਾ, ਸਰ, ਇੰਡੀਆ। ਉਹ ਕਹਿੰਦੇ, ਆਪਣੇ ਪਾਸਪੋਰਟ ਵਿਖਾਓ। ਅਸੀਂ ਕਿਹਾ, ਸਾਡੇ ਪਾਸਪੋਰਟ ਸਾਡੇ ਏਜੰਟ ਕੋਲ ਹਨ, ਜੋ ਸਾਨੂੰ ਛੱਡ ਕੇ ਭੱਜ ਗਿਆ। ਅਫਸਰ ਕਹਿੰਦੇ, ਅਸੀਂ ਕਿਵੇਂ ਯਕੀਨ ਕਰੀਏ ਕਿ ਤੁਸੀਂ ਸੱਚ ਬੋਲ ਰਹੇ ਹੋ? ਅਸੀਂ ਕੀ ਜਵਾਬ ਦਿੰਦੇ, ਚੁੱਪ ਰਹੇ। ਦੂਸਰੇ ਅਫਸਰ ਨੇ ਪੁੱਛਿਆ, ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੈ? ਅਸੀਂ ਜਵਾਬ ਦਿੱਤਾ, ਮਨਮੋਹਨ ਸਿੰਘ। ਪਹਿਲਾਂ ਕੌਣ ਸੀ? ਅਟਲ ਬਿਹਾਰੀ ਵਾਜਪਾਈ। ਅਫਸਰ ਨੇ ਪੁੱਛਿਆ, ਤੁਸੀਂ ਸਿੱਖ ਹੋ? ਅਸੀਂ ਕਿਹਾ, ਹਾਂ ਜੀ। ਉਹ ਕਹਿੰਦਾ, ਗੋਲਡਨ ਟੈਂਪਲ ਕਿੱਥੇ ਹੈ? ਅਸੀਂ ਕਿਹਾ, ਜੀ ਅੰਮ੍ਰਿਤਸਰ ਵਿੱਚ। ਫਿਰ ਉਸਨੇ ਪੁੱਛਿਆ, ਤਾਜ ਮਹਿਲ ਕਿੱਥੇ ਹੈ? ਸਾਡਾ ਜਵਾਬ ਸੀ, ਆਗਰੇ। ਹੁਣ ਉਹਨਾਂ ਨੂੰ ਯਕੀਨ ਹੋ ਗਿਆ ਕਿ ਅਸੀਂ ਸੱਚ ਬੋਲ ਰਹੇ ਹਾਂ। ਫਿਰ ਉਹਨਾਂ ਦੇ 4-5 ਅਫਸਰ ਬਾਰਡਰ ਪਾਰ ਕਰਕੇ ਸਾਡੇ ਵੱਲ ਆਏ ਤੇ ਉਹ ਸਾਡੇ ਤੋਂ ਥੋੜ੍ਹਾ ਹਟ ਕੇ ਖਲੋ ਗਏ ਤੇ ਕਹਿੰਦੇ, ਇੱਕ ਇੱਕ ਬੰਦਾ ਹੱਥ ਪਿੱਛੇ ਕਰਕੇ ਲਾਈਨ ਬਣਾ ਕੇ ਸਾਡੇ ਕੋਲ ਆਓ। ਇੱਕ ਅਫਸਰ ਨੇ ਆਪਣੇ ਹੱਥ ਵਿੱਚ ਪਾਣੀ ਦੀ ਕੈਨੀ ਫੜੀ ਸੀ। ਸਭ ਤੋਂ ਪਹਿਲਾਂ ਮੈਂ ਗਿਆ। ਉਸਨੇ ਮੇਰੇ ਮੂੰਹ ਨੂੰ ਪਾਣੀ ਦੀ ਕੈਨੀ ਲਾਈ। ਮੈਨੂੰ ਮਾਨੋ ਦੁਨੀਆ ਦਾ ਸਭ ਤੋਂ ਕੀਮਤੀ ਖਜ਼ਾਨਾ ਮਿਲ ਗਿਆ। ਮੈਂ ਰੱਜ ਕੇ ਪਾਣੀ ਪੀਤਾ। ਇਸ ਤਰ੍ਹਾਂ ਪਹਿਲਾਂ ਮੈਂ ਤੇ ਫਿਰ ਬਾਕੀਆਂ ਨੇ ਪਾਣੀ ਪੀਤਾ।
ਅਸੀਂ ਸੱਚੇ ਪਾਤਸ਼ਾਹ ਦਾ ਸ਼ੁਕਰ ਕੀਤਾ ਕਿਉਂਕਿ ਸਾਨੂੰ ਜਲ ਮਿਲ ਗਿਆ, ਰੱਬ ਮਿਲ ਗਿਆ। ਪਾਣੀ ਪਿਆਉਣ ਤੋਂ ਬਾਅਦ ਫੌਜੀਆਂ ਨੇ ਸਾਨੂੰ ਥੱਲੇ ਬਿਠਾ ਲਿਆ ਅਤੇ ਸਾਨੂੰ 4 ਡਬਲ ਰੋਟੀਆਂ, ਜੋ 1 ਫੁੱਟ ਚੌੜੀ ਅਤੇ 2 ਇੰਚ ਮੋਟੀਆਂ ਸੀ, ਅਤੇ ਨਾਲ 2 ਗੋਲੇ ਖੰਡ ਦੇ ਜੋ ਤੋਪ ਦੇ ਗੋਲੇ ਵਰਗੇ ਸੀ, ਖਜੂਰਾਂ ਦੀ ਇੱਕ ਪੇਟੀ ਅਤੇ 10-12 ਮੱਛੀ ਦੀਆਂ ਡੱਬੀਆਂ ਲਿਆ ਕੇ ਦਿੱਤੀਆਂ। ਅਸੀਂ ਮੱਛੀ ਦੀਆਂ ਡੱਬੀਆਂ ਵਾਪਸ ਕਰ ਦਿੱਤੀਆਂ ਕਿਉਂਕਿ ਸੱਚੇ ਪਾਤਸ਼ਾਹ ਦੇ ਸਰੂਪ ਗੁਟਕੇ ਸਾਹਿਬ ਮੇਰੇ ਕੋਲ ਸੀ। ਫਿਰ ਸਾਡੀ ਤਲਾਸ਼ੀ ਲਈ ਗਈ। ਫਿਰ ਉਹਨਾਂ ਨੇ ਸਾਨੂੰ ਦਵਾਈਆਂ ਵੀ ਦਿੱਤੀਆਂ ਅਤੇ ਸਾਡੇ ਟੀਕੇ ਵੀ ਲਾਏ। ਅਸੀਂ ਸਾਰਿਆਂ ਨੇ ਪਾਣੀ 'ਚ ਖੰਡ ਪਾ ਕੇ ਡਬਲ ਰੋਟੀ ਚੂਰ ਕੇ ਖਾਧੀ ਅਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ, ਕਿਉਂਕਿ ਸੱਚੇ ਪਾਤਸ਼ਾਹ ਨੇ ਫੌਜੀਆਂ ਦੇ ਮਨ ਵਿੱਚ ਵਸ ਕੇ ਸਾਡੀ ਮਦਦ ਕੀਤੀ ਸੀ। ਅਸੀਂ ਬਹੁਤ ਖੁਸ਼ ਸਾਂ ਕਿ ਹੁਣ ਸਾਨੂੰ ਫੌਜੀਆਂ ਨੇ ਅਰੈਸਟ ਕਰਕੇ ਜੇਲ੍ਹ ਭੇਜ ਦੇਣਾ ਹੈ, ਪਰ ਅਜਿਹਾ ਹੋਇਆ ਨਾ। ਅਸੀਂ ਅਜੇ ਖਾ ਪੀ ਕੇ ਹਟੇ ਹੀ ਸੀ ਕਿ ਫੌਜੀ ਅਫਸਰ ਕਹਿੰਦੇ, ਹੁਣ ਤੁਸੀਂ ਇੱਥੋਂ ਜਾਓ। ਇਹ ਗੱਲ ਸੁਣ ਕੇ ਸਾਡੀ ਜਾਨ ਹੀ ਨਿਕਲ ਗਈ। ਅਸੀਂ ਫਿਰ ਰੋਣ ਹਾਕੇ ਹੋ ਗਏ। ਅਸੀਂ ਕਿਹਾ, ਸਾਨੂੰ ਅਰੈਸਟ ਕਰ ਲਓ, ਭਾਵੇਂ ਸਾਰੀ ਉਮਰ ਲਈ ਜੇਲ੍ਹ ਭੇਜ ਦਿਓ। ਅਫਸਰ ਕਹਿੰਦੇ, ਇਹ ਸਾਡੇ ਕਾਨੂੰਨ 'ਚ ਨਹੀਂ ਹੈ, ਬਸ ਤੁਸੀਂ ਹੁਣ ਇੱਥੋਂ ਜਾਓ ਅਤੇ ਦੁਬਾਰਾ ਨਾ ਆਇਓ, ਸਾਡੀ ਮਜਬੂਰੀ ਹੈ। ਸਾਡੇ ਉੱਤੇ ਹੋਰ ਵੀ ਅਫਸਰ ਨੇ। ਅਸੀਂ ਦਿਨ ਵੇਲੇ ਹਵਾਈ ਫਾਇਰ ਕਰਦੇ ਹਾਂ ਅਤੇ ਰਾਤ ਨੂੰ ਜਾਨ ਤੋਂ ਖਤਮ ਕਰਨ ਲਈ ਗੋਲੀਆਂ ਮਾਰਦੇ ਹਾਂ। ਸਾਨੂੰ ਉਹਨਾਂ ਫੌਜੀਆਂ ਨੇ ਛੋਟੀਆਂ-ਛੋਟੀਆਂ 5 ਕੈਨੀਆਂ ਪਾਣੀ ਦੀਆਂ ਅਤੇ ਇੱਕ ਖਜੂਰਾਂ ਦੀ ਪੇਟੀ ਦੇ ਕੇ ਕਿਹਾ, ਜਾਓ। ਬਾਰਡਰ ਵਾਲੇ ਫੌਜੀਆਂ ਨੂੰ ਉਹਨਾਂ ਹੁਕਮ ਕੀਤਾ, ਇਹਨਾਂ ਨੂੰ ਭੇਜ ਦਿਓ। ਇਹ ਹੁਕਮ ਦੇ ਕੇ 25-30 ਗੱਡੀਆਂ ਜੋ ਸਪੈਸ਼ਲ ਆਈਆਂ ਸੀ, ਫਿਰ ਬਾਰਡਰ ਤੋਂ ਚਲੇ ਗਈਆਂ।